ਆ ਚੰਨੀ ਹੋਰੀ ਫਿਰਦੇ ਆ ਕਿ ਕਾਂਗਰਸ ਕੀ ਇਹਦਾ ਨਾਮ, ਆਮ ਆਦਮੀ ਪਾਰਟੀ ਦਾ ਹਰਿੰਦਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਨਹੀਂ ਹੈਗਾ। ਉਹ ਭਾਈ, ਇਹ ਸਾਡੇ ਨਹੀਂ ਚੱਲਦਾ, ਇਹ ਤੁਹਾਡੇ ਚੱਲਦਾ ਹੁੰਦਾ ਕੰਮ ਇਹ ਵੀ ਉਮੀਦਵਾਰ ਹੋਰ ਹੁੰਦਾ, ਹਰਾਉਂਦੇ ਕਿਸੇ ਹੋਰ ਨੂੰ ਨੇ, ਜਿਤਾਉਂਦੇ ਕਿਸੇ ਹੋਰ ਨੂੰ ਨੇ। ਇਹ ਲੱਗੇ ਰਹਿੰਦੇ ਨੇ ਇਹੋ ਜਿਹੇ ਕੰਮਾਂ ਤੇ, ਇਹ ਇੱਕ ਦੂਜੇ ਨੂੰ ਲੱਤਾਂ ਖਿੱਚਣ ਤੇ। ਮੈਂ ਸਾਡਾ ਤਾਂ ਭਾਈ ਪਾਰਟੀ ਵੱਲੋਂ ਜਿਹੜਾ ਡਿਸੀਜਨ ਹੈ, ਸਾਡਾ ਆਫੀਸ਼ੀਅਲ ਕੈਂਡੀਡੇਟ ਪਾਰਟੀ ਵੱਲੋਂ ਚੁਣਿਆ ਜਾਂਦਾ, ਚੋਣ ਨਿਸ਼ਾਨ ਆਪਣਾ ਝਾੜੂ ਹੈ। 2.5 ਸਾਲ ਪਹਿਲਾਂ ਵੀ ਤੁਹਾਡੀ ਸਰਕਾਰ ਸੀ, ਤੁਹਾਡਾ ਐਮਐਲਏ ਸੀ, 2.5 ਹੁਣ ਰਹਿ ਗਏ। ਉਦੋਂ ਗਾਹਾਂ ਵਾਲੇ ਵੀ ਪ੍ਰਮਾਤਮਾ ਕਿਰਪਾ ਕਰੂਗਾ, ਕੰਮ ਕਰਾਂਗੇ ਤਾਂ ਤੁਸੀਂ ਹੋਰ ਮੌਕਾ ਦੇ ਦੋਗੇ। ਐਮਪੀ ਵੀ ਤੁਹਾਡਾ ਹੁਣ ਸੰਗਰੂਰ ਵਾਲਾ ਮੇਰੇ ਵਾਲੀ ਥਾਂ ਤੇ ਹੈ, ਉੱਥੋਂ ਵੀ ਆਉਣਗੇ। ਇੱਧਰਲੇ ਪਾਸਿਓਂ ਮੈਂ ਹੈਗਾ, ਹੁਣ ਹਰਿੰਦਰ ਆ ਜਾਊਗਾ। ਮੰਗਾਂ ਤੁਹਾਡੀਆਂ, ਅਰਜ਼ੀਆਂ ਇਹਨਾਂ ਦੋਨਾਂ ਦੀਆਂ, ਦਸਤਖਤ ਮੇਰੇ। ਮੈਂ ਇੰਨਾ ਵਾਅਦਾ ਕਰ ਸਕਦਾ ਤੁਹਾਡਾ। ਜਿਹੜੇ ਰੋਗ ਨਾਲ ਬੱਕਰੀ ਮਰ ਗਈ, ਉਹੀ ਰੋਗ ਪਠੋਰੇ ਨੂੰ। ਜਿਹੜੀਆਂ ਦਿੱਕਤਾਂ ਸੇਖੇ ਝਲੂਰ ਨੇ, ਉਹੀ ਸਤੌਜ ਕਨੀ ਨੇ, ਤੋਲਾਲ ਕਨੀ ਨੇ। ਅਸੀਂ ਕਿਹੜਾ ਕੈਲੀਫੋਰਨੀਆ 'ਚ ਰਹਿੰਦੇ ਆ, ਇੰਨਾ ਹੀ ਧੂੰਆਂ ਉੱਧਰ ਹੈ। ਅੱਜ ਰਾਸ਼ਟਰਪਤੀ ਦਾ ਜਹਾਜ਼ ਉਤਰੇ ਹੀ ਨਹੀਂ, ਐਂ ਚਲੇ ਗਏ। ਮੈਂ ਕਿਹਾ ਆ ਜਾਓ ਚੱਲ ਬਾਜੂ ਦੇਖਣ, ਸਾਡੇ ਤੇ ਉਹ ਲਾਈ ਜਾਂਦੇ ਰਹਿੰਦੇ ਹੋ। ਸਾਡਾ ਕੀ ਕਸੂਰ ਹੈ ਇਹ 'ਚ? ਪਾਕਿਸਤਾਨ ਵਾਲੇ ਉਹ ਪਾਕਿਸਤਾਨ ਦੀ, ਜਿਹੜਾ ਪਾਕਿਸਤਾਨ 'ਚ ਪੰਜਾਬ ਹੈ, ਉਹਦੀ ਮੁੱਖ ਮੰਤਰੀ ਹੈ ਮਰੀਅਮ, ਉਹ ਕਹਿੰਦੀ ਮੈਂ bhagwant mann ਨੂੰ ਚਿੱਠੀ ਲਿਖੂੰਗੀ ਵੀ ਤੁਹਾਡਾ ਧੂੰਆਂ ਇੱਧਰ ਲਾਹੌਰ ਨੂੰ ਆਉਂਦਾ। ਮੈਂ ਕਿਹਾ ਇਹ ਕਹਿੰਦੇ ਦਿੱਲੀ ਨੂੰ ਆਉਂਦਾ, ਸਾਡੇ ਵਾਲਾ ਧੂੰਆਂ ਘੁੰਮੀ ਜਾਂਦਾ, ਸਾਡੇ ਤੇ ਲਾਈ ਜਾਂਦੇ ਹੋ ਸਾਰਾ। ਯੂਪੀ ਦਾ ਵੀ ਹੈ, ਹਰਿਆਣੇ ਦਾ ਵੀ ਹੈ, ਰਾਜਸਥਾਨ ਦਾ, ਮੱਧ ਪ੍ਰਦੇਸ਼ ਦਾ, ਸਾਰੇ ਦੇਸ਼ ਦੀ ਸਮੱਸਿਆ ਬਹਿ ਕੇ ਹੱਲ ਕਰੋ। ਸਾਡੇ ਤੇ ਆ ਜਾਂਦੇ, ਜਿਹੜਾ ਆਉਂਦਾ ਸਾਡੇ ਤੇ ਆ ਜਾਂਦਾ। ਸੋ ਵੀਰੋ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ, ਇਸ ਕਰਕੇ ਮੈਂ ਉਹਨਾਂ ਮੂਹਰੇ ਸਮੱਸਿਆ ਦੱਸ ਸਕਦਾ। ਮੈਂ ਕਿਹਾ ਜੀ ਫਸਲਾਂ, ਕਹਿੰਦੇ ਪਰਾਲੀ ਕਾ ਕਿਆ ਹੱਲ ਹੈ? ਮੈਂ ਕੋਈ ਹੱਲ ਨਹੀਂ, ਜਾਂ ਤਾਂ ਪੈਸੇ ਦੇ ਦਿਓ, ਪੈਸੇ ਦੇ ਦਿਓ ਵੀ 2000 ਰੁਪਇਆ ਕਿੱਲਾ ਅਸੀਂ ਪਰਾਲੀ, ਚਲੋ ਐਂ ਕਰਦਾ 500-700 ਰੁਪਇਆ ਸਰਕਾਰ ਵੱਲੋਂ ਮੈਂ ਪਾ ਦੂੰਗਾ, 1500 ਸੈਂਟਰ ਦੇ ਦੇ, 2000 ਰੁਪਇਆ ਕਿੱਲਾ ਤੁਸੀਂ ਜਾਂ ਤਾਂ ਪੈਸੇ ਦੇ ਦਿਓ, ਭਾਵੇਂ ਖੂਹ 'ਚ ਸਿੱਟੀਏ ਭਾਵੇਂ ਮਿੱਟੀ 'ਚ ਦੱਬੀਏ, ਨਹੀਂ ਫੂਕਦੇ। ਕਹਿੰਦੇ ਨਹੀਂ ਪੈਸੇ ਤਾਂ ਹੈ ਨਹੀਂ। ਫਿਰ ਮੈਂ ਕੀ ਕਰੀਏ ਜੀ? ਫਿਰ ਕਹਿੰਦੇ ਕਿਉਂ ਆਗ ਜਲਤੀ ਹੈ? ਮੈਂ ਕਿਹਾ ਜੀ ਸਭ ਤੋਂ ਵੱਡਾ ਕਾਰਨ ਹੈ 10 ਦਿਨ ਨੇ ਵਿੱਚ ਪਹਿਲੀ ਫਸਲ ਖਤਮ, ਅਗਲੀ ਬੀਜਣ ਤੱਕ 10 ਦਿਨ ਨੇ, ਵੱਧ ਤੋਂ ਵੱਧ 12-15 ਨੇ ਕਣਕ ਬੀਜਣ। ਕੀ ਕਰੀਏ 15 ਦਿਨਾਂ 'ਚ ਕੀ ਕਰ ਲਾਂਗੇ ਉਹਦਾ? ਕਹਿੰਦੇ ਨਹੀਂ ਪ੍ਰੇਰਿਤ ਕਰੀਏ ਆਪ। ਮੈਂ ਕਿਹਾ ਜੀ ਕੀ ਮਤਲਬ? आप प्रेरित करिए ना किसानों को, दीवारों पर लिखवाइए, अखबारों में ऐड दीजिए, टीवी पर ये बुलवाइए कि पराली मत जलाओ। ਮੈਂ ਕਿਹਾ ਜੀ ਪਤਾ ਨਹੀਂ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ, ਮੈਂ ਤਾਂ ਇਹੀ ਪੜ੍ਹੀ ਜਾਂਦਾ, ਬੱਸਾਂ ਤੇ ਲਿਖਿਆ ਹੈ, "दुल्हन ही दहेज है, बच्चे दो ही अच्छे।" ਮੈਂ ਕਿਹਾ, ਹੋ ਗਏ ਪ੍ਰੇਰਿਤ ਲੋਕ, ਘਟ ਗਈ ਆਬਾਦੀ ਆਪਣੀ, ਦਾਜ ਲੈਣੋਂ ਹਟ ਗਏ। ਪ੍ਰੇਰਿਤ ਪ੍ਰੂਰਿਤ ਨਹੀਂ ਆਏ ਹੋਣੇ। ਮੈਂ ਕਿਹਾ ਪੈਸੇ ਦਿਓ, ਜੇ ਗੱਲ ਨਹੀਂ ਬਾਤ ਨਹੀਂ ਬਸ। ਜਾਂ ਸਾਨੂੰ ਕੋਈ ਫਸਲ ਇਹੋ ਜਿਹੀ ਦੇ ਦਿਓ ਜਿਹਦਾ ਝੋਨੇ ਦੇ ਬਰਾਬਰ ਫਾਇਦਾ ਹੁੰਦਾ ਹੋਵੇ, ਬਸ। ਸਿੱਧੀ ਜਿਹੀ ਗੱਲ ਹੈ, ਜੇ ਮੇਰੇ ਕੋਲੇ 8 ਕਿੱਲੇ ਨੇ, ਜੇ ਮੈਥੋਂ ਤੁਸੀਂ 4 ਕਿੱਲੇ ਮੱਕੀ ਦੇ ਬਿਜਾ ਲਏ, 4 ਕਿੱਲੇ ਝੋਨੇ ਦੇ ਬਿਜਵਾ ਲਏ, ਜੀਰੀ ਦੇ, ਜਿੰਨੇ ਮੈਨੂੰ ਜੀਰੀ ਚੋਂ ਬਚਦੇ ਨੇ, ਓਨੇ ਮੈਨੂੰ ਮੱਕੀ ਚੋਂ ਬਚਣੇ ਚਾਹੀਦੇ ਆ। ਜੇ ਮੱਕੀ ਚੋਂ ਘੱਟ ਬਚਦੇ ਨੇ, ਪੂਰੇ ਕਰ ਦਿਓ ਫਿਰ। ਜਾਂ ਵੀ ਝੋਨੇ ਚੋਂ 4 ਕਿੱਲਿਆਂ ਚੋਂ ਮੈਨੂੰ ਲੱਖ ਬਚ ਗਿਆ, ਮੱਕੀ ਨਾਲ ਮੈਨੂੰ 80,000 ਬਚਿਆ, ਤੇ ਮੇਰਾ 20,000 ਪੂਰਾ ਕਰ ਦਿਓ। ਜੇ 20,000 ਪੂਰਾ ਨਹੀਂ ਕਰੋਗੇ ਤਾਂ ਫਿਰ ਮੈਂ 8 ਦੇ 8 ਅਗਲੀ ਵਾਰ ਫਿਰ ਝੋਨਾ ਲਾਊਂ। ਜੇ ਕਰ ਦੋਗੇ ਤਾਂ ਅਸੀਂ ਤਾਂ ਆਪ ਖਹਿੜਾ ਛੁਡਾਉਣ ਨੂੰ ਫਿਰਦੇ ਹਾਂ। ਕਿੱਥੇ ਇੰਨਾ ਪਾਣੀ ਹੈ, ਕਿੱਥੇ ਸਪਰੇਆਂ ਨੇ ਇੰਨੀਆਂ, ਅਸੀਂ ਤਾਂ ਆਪ ਖਹਿੜਾ ਛੁਡਾਉਣ ਨੂੰ ਫਿਰਦੇ ਹਾਂ। ਨਾਲੇ ਚੌਲ ਤਾਂ ਆਪਣੀ ਖੁਰਾਕ ਵੀ ਨਹੀਂ, 10ਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਆ ਮਹੀਨੇ ਬਾਅਦ। ਅਸੀਂ ਤਾਂ ਮੁਲਕ ਨੂੰ ਦਿੰਦੇ ਹਾਂ ਜੀ ਚੌਲ ਇਹ। ਸਾਡਾ ਤਾਂ ਪਾਣੀ ਵੀ ਥੱਲੋਂ ਧਰਤੀ ਚੋਂ ਖਤਮ ਹੋ ਗਿਆ, ਦੱਸੋ ਕੀ ਕਰੀਏ ਅਸੀਂ? ਸੋ ਇਹਦੇ ਵਾਸਤੇ ਮੈਂ ਕਿਹਾ ਸਿਰ ਜੋੜ ਕੇ ਬੈਠੋ, ਐਂ ਗੱਲਾਂ ਪਰਚੇ ਕਰ ਦਿਓ ਜੀ, ਆਹ ਕਰ ਦਿਓ ਜੀ, ਤੀਜੇ ਦਿਨ ਆਰਡਰ ਦੇ ਦਿੰਦੇ ਆ, ਇਹ ਐ ਨਹੀਂ ਹੋਣਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਪਾਂ ਤਾਂ ਪਿੰਡਾਂ ਵਾਲਿਆਂ ਇੱਕ ਦੂਜੇ ਦੀਆਂ ਸਮੱਸਿਆਵਾਂ ਦਾ ਪਤਾ ਹੈ। ਆਹ ਜਿਹੜੇ ਤੁਸੀਂ ਕਹਿੰਦੇ ਹੋ ਵੀ 35 ਸਾਲ ਬਾਅਦ ਪੈਸੇ ਆਏ ਐ, ਥਾਈਆਂ ਬਣਾਤੀਆਂ ਜਾਂ ਕੋਈ ਟੋਭੇ ਛੱਪੜ, ਮੈਨੂੰ ਤਾਂ ਲੱਗਦਾ ਮੀਤ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਮਤਲਬ ਉਦੋਂ ਮੰਨਾਂਗੇ ਜਿੱਦੇ ਪਿੰਡਾਂ ਦੇ ਸਕੂਲਾਂ ਚੋਂ ਪੜ੍ਹ ਕੇ ਆਪਣੇ ਮੁੰਡੇ ਡੀਸੀ ਲੱਗਣ ਲੱਗ ਗਏ, ਜਿੱਦੇ ਅਫਸਰ ਬਣਨ ਲੱਗ ਗਏ, ਉਰੇ ਲਾਇਬ੍ਰੇਰੀਆਂ ਬਣ ਗਈਆਂ, ਯੂਪੀਐਸਸੀ ਸੈਂਟਰ ਖੁੱਲ੍ਹ ਗਏ। ਸਾਨੂੰ ਤਾਂ ਟੋਬਿਆਂ 'ਚ ਹੀ ਲਈ ਫਿਰਦੇ ਹੋਏ ਆ। ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਨੇ, ਸਾਥੋਂ ਬਰਨਾਲੇ ਦੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ ਸਾਥੋਂ। 77 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ 14 ਚ, ਤੁਸੀਂ ਵੀ ਬਣਾਇਆ ਸੀ, ਸੰਗਰੂਰ ਵਾਲੇ ਦਫ਼ਤਰ 'ਚ ਬੈਠਾ ਮੈਂ, ਮੈਂ ਕਿਹਾ ਜੋ ਲੋਕਾਂ ਦੇ ਪੈਸੇ ਨੇ, ਲੋਕਾਂ ਨੂੰ ਦਿਆ ਕਰਾਂਗੇ। 15 ਕੁ ਦਿਨ ਹੀ ਹੋਏ ਸੀ, ਉਧਰੋਂ ਲਹਿਰੇ ਗਾਗੇ ਕੰਨੀਓਂ ਇੱਕ ਆਈ ਪੰਚਾਇਤ, "ਸਤਿ ਸ੍ਰੀ ਅਕਾਲ ਜੀ ਐਮਪੀ ਸਾਹਿਬ।" ਮੈਂ ਕਿਹਾ, "ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ। ਗ੍ਰਾਂਟ ਚਾਹੀਦੀ ਹੈ ਜੀ ਪਿੰਡ ਵਾਸਤੇ।" ਮੈਂ ਕਿਹਾ, "ਦੇਵਾਂਗੇ, ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ।" 3 ਲੱਖ ਚਾਹੀਦਾ ਜੀ। ਮੈਂ, "3 ਲੱਖ ਦੇਵਾਂਗੇ, ਲਿਖ ਕੇ ਦੇ ਦਿਓ ਕਿ ਕੀ, ਮਤਾ ਪਾ ਦਿਓ ਕਿ ਕਿਹੜੇ ਕੰਮ ਵਾਸਤੇ ਚਾਹੀਦਾ, ਫਿਰ ਆਪਾਂ ਜਾਰੀ ਕਰ ਦਾਂਗੇ ਪੈਸੇ।" ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ, ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਵੀ ਕਿਤੇ ਦੁਬਾਰੇ ਘਰੇ ਨਾ ਆ ਜਾਣ, ਯਾਰ ਮਸਾਂ ਛੱਡ ਕੇ ਆਏ ਆ।
ਮੈਂ ਕਿਹਾ ਯਾਰ ਸਕੂਲ 'ਚ ਚਾਰ ਕਮਰੇ ਪਾ ਦਿੰਨੇ ਆ, ਆਰਓ ਵਾਲਾ ਪਾਣੀ ਦੇ ਦਿੰਨੇ ਆ, ਬੱਚੇ ਆਰਓ ਵਾਲਾ ਪਾਣੀ ਪੀ ਲੈਣਗੇ, ਫਿਲਟਰਡ ਵਾਟਰ। ਸਕੂਲ 'ਚ ਆਪਾਂ ਉਹ ਦੇ ਦਿੰਨੇ ਆ ਯਾਰ, ਬੈਂਚ ਦੇ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ, ਲਾਇਬ੍ਰੇਰੀ ਬਣਾ ਦਿੰਨੇ ਆ ਤੁਹਾਡੇ ਪਿੰਡ, ਸੜਕ ਬਣਾ ਲਓ ਆਪਦੇ ਪਿੰਡ ਵਾਲੀ। ਉਹ ਮੈਨੂੰ ਕਹਿੰਦੇ ਆ ਜਿਹੜੀਆਂ ਸ਼ਮਸ਼ਾਨ ਘਾਟ ਤੋਂ ਬਿਨਾਂ ਗੱਲਾਂ ਕਹੀਆਂ ਤੁਸੀਂ, ਇਹ ਕੰਮ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਉਹ ਕੰਮ ਹੀ ਇਹ ਨੇ ਅਸਲ 'ਚ, ਕਰ ਸਕਦਾ ਮੈਂ। ਕਹਿੰਦਾ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਦਾ ਜਦੋਂ ਵੀ ਪੈਸੇ ਆਏ ਨੇ ਸ਼ਮਸ਼ਾਨ ਘਾਟ ਨੂੰ ਆਏ ਨੇ। ਲਓ ਦੱਸੋ ਕੀ ਕਰੀਏ, ਇਦੂੰ ਗਾਹਾਂ ਹੀ ਨਹੀਂ ਵਧਣ ਦਿੱਤੇ ਯਾਰ, ਗਾਹਾਂ ਹੀ ਨਹੀਂ ਵਧਣ ਦਿੱਤੇ ਤੋਂ ਛੱਪੜ ਟੋਬੇ ਸ਼ਮਸ਼ਾਨ ਘਾਟ ਬਸ, ਕਿਉਂਕਿ ਉਹਨਾਂ ਨੂੰ ਪਤਾ ਹੈ ਜਾਣ ਬੁੱਝ ਕੇ ਸਾਡੇ ਬੱਚਿਆਂ ਨੂੰ ਅਨਪੜ੍ਹ ਰੱਖ ਰਹੇ ਨੇ ਉਹਨੂੰ, ਕਿ ਜੇ ਇਹਨਾਂ ਦੇ ਜਵਾਕ ਪੜ੍ਹ ਗਏ ਇਹ ਅਫਸਰ ਬਣ ਜਾਣਗੇ, ਜੇ ਅਫਸਰ ਬਣ ਗਏ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ, ਤੇ ਜੇ ਗਰੀਬੀਆਂ ਚੱਕੀਆਂ ਗਈਆਂ ਫਿਰ ਲੀਡਰਾਂ ਦੇ ਘਰਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨ ਬੰਨ੍ਹ ਕੇ ਕੌਣ ਖੜੂਗਾ? ਆਹ ਪੰਗਾ। ਹੁਣ ਅਸੀਂ ਸਕੂਲ ਠੀਕ ਕਰਨ ਲੱਗੇ ਹਾਂ, ਹੁਣ ਵੀ ਤਾਂ ਰਿਜ਼ਲਟ ਠੀਕ ਆਉਣ ਲੱਗ ਗਏ ਨਾ ਸਕੂਲਾਂ ਦੇ। ਉਹੀ ਸਕੂਲ ਨੇ ਸਰਕਾਰੀ ਸਕੂਲ, ਉਹੀ ਮਾਸਟਰ ਨੇ, ਪਹਿਲਾਂ ਟੈਂਕੀਆਂ ਤੇ ਚੜ੍ਹੇ ਬੈਠੇ ਸੀ, ਹੁਣ ਸਕੂਲਾਂ 'ਚ ਲਿਆਂਦੇ ਅਸੀਂ ਉਹ, ਉਹੀ ਸਿਲੇਬਸ ਹੈ, ਹੁਣ ਸਾਡੇ ਬੱਚੇ ਫਸਟ ਆਉਂਦੇ ਆ। ਮੁਹੱਲਾ ਕਲੀਨਿਕ, ਹਸਪਤਾਲ, ਐਕਸਰੇ ਮਸ਼ੀਨਾਂ, ਸਭ ਦਵਾਈਆਂ ਲਿਖਤਾ, ਡੀਸੀਆਂ ਨੂੰ ਵੀ ਕਹਿਤਾ, ਐਸਐਮਓ ਸੀਐਮਓ ਨੂੰ ਕਹਿਤਾ, ਜੋ ਦਵਾਈ ਲਿਖੋਗੇ ਉਸ ਹਸਪਤਾਲ ਚੋਂ ਮਿਲਣੀ ਚਾਹੀਦੀ ਹੈ। ਬਾਹਰੋਂ ਦਵਾਈ ਜੇ ਲਿਖਣੀ ਵੀ ਪੈ ਜੇ ਵੀ ਜਿਹੜੀ ਹਸਪਤਾਲ 'ਚ ਹੈ ਨਹੀਂ, ਡਾਕਟਰ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ। ਜਦੋਂ ਹੀ ਬਾਹਰ ਨਿਕਲਦੇ ਆ ਉਦੋਂ ਹੀ ਲੁੱਟੇ ਜਾਂਦੇ ਆ। ਤੇ ਸਾਨੂੰ ਦੱਸ ਦਿਓ ਵੀ ਆਹ ਦਵਾਈ ਹੈ ਨਹੀਂ, ਅਸੀਂ ਅਗਲੇ ਦਿਨ ਭੇਜ ਦਾਂਗੇ ਸਟਾਕ 'ਚ। ਸਾਰਾ ਕੁਝ ਠੀਕ ਹੋਈ ਜਾਂਦਾ। ਬਿਜਲੀ ਦੇ 90% ਬਿੱਲ ਜਿਹੜੇ ਨੇ ਜ਼ੀਰੋ ਆਉਣ ਲੱਗ ਗਏ, 600 ਯੂਨਿਟ ਫ੍ਰੀ ਹੈ। ਖੇਤਾਂ ਵਾਲੀ ਆਉਂਦੀ ਹੈ ਨਾ, ਦਿਨੇ ਆਉਂਦੀ ਹੈ ਨਾ ਨਾਲੇ, ਤੇ ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ, ਹੁਣ ਕਿਵੇਂ ਆਉਂਦੀ ਹੈ? ਨੀਅਤ ਸਾਫ਼ ਹੈ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਇਹਨੂੰ ਪਤਾ ਹੀ ਨਹੀਂ ਹੁਣ ਇਹਨਾਂ ਨੂੰ ਵੀ ਕੀ ਹੁੰਦਾ ਇਹ ਬਿਜਲੀ। ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਓਏ 8 ਘੰਟੇ ਤੁਸੀਂ ਕਿਵੇਂ ਕਰਤੇ ਯਾਰ ਇਹ, ਵੀ 8 ਘੰਟੇ ਬਿਜਲੀ ਦੇਣ ਨਾਲ ਪਾਣੀ ਉਹਦੀ ਜਿਹੜੀ ਫਸਲ ਹੈ ਸਾਰੀ ਰਮ ਜਾਂਦੀ ਹੈ। 7 ਕਿਉਂ ਨਹੀਂ ਕੀਤੇ, 9 ਕਿਉਂ ਨਹੀਂ ਕੀਤੇ? ਕਹਿੰਦੇ ਜੀ ਸੈਕਟਰੀ ਲੈਵਲ 'ਤੇ ਮੀਟਿੰਗ हुई थी, उसमें फैसला किया गया था। ਮੈਂ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ? कहते ये नाका लेवल क्या होता है सर? ਮੈਂ ਕਿਹਾ ਨੱਕਾ, ਨਾਕਾ ਨਹੀਂ ਨੱਕਾ। कहते जी नाका क्या होता है? ਮੈਂ ਕਿਹਾ ਜਿੱਥੋਂ ਪਾਣੀ ਹੈ ਕਿਆਰੇ ਨੂੰ ਮੁੜਦਾ ਹੈ। कहते नहीं वहाँ तो नहीं हुई ਮੀਟਿੰਗ। ਮੈਂ ਕਦੇ ਲੈ ਕੇ ਜਾਊਂਗਾ ਨੱਕਿਆਂ ਤੇ ਲੈ ਕੇ ਜਾਊਂ ਤੁਹਾਨੂੰ। ਮੈਂ ਕਿਹਾ ਯਾਰ ਤੁਸੀਂ 8 ਘੰਟੇ ਦਿੰਦੇ ਹੋ ਬਿਜਲੀ, ਉਹਦੇ ਚੋਂ ਫੇਰ 2 ਘੰਟਿਆਂ ਬਾਅਦ ਕੱਟ ਲੈਂਦੇ ਹੋ, ਪੌਣੇ ਘੰਟੇ ਦਾ ਕੱਟ, ਖਾਲ ਮਰ ਜਾਂਦਾ। ਕੌਣ ਮਰ ਜਾਂਦਾ ਸਰ? ਉਹ ਮੈਂ ਕਿਹਾ ਖਾਲ ਮਰ ਜਾਂਦਾ, ਬੰਦਾ ਨਹੀਂ ਮਰਦਾ ਕੋਈ। ਉਸੇ ਕਿਆਰੇ 'ਚ ਹੀ ਦੁਬਾਰੇ ਫੇਰ ਛੱਡਣਾ ਪੈਂਦਾ, ਫੇਰ 2 ਘੰਟਿਆਂ ਬਾਅਦ ਫੇਰ ਅੱਧੇ ਘੰਟੇ ਦਾ ਕੱਟ ਲਾ ਲੈਂਦੇ ਹੋ। ਮੈਂ ਤੁਸੀਂ ਐਂ ਕਰੋ, ਤੁਸੀਂ ਹੁਣ ਕਿੰਨੇ ਘੰਟੇ ਦਿੰਦੇ ਹੋ? ਕਹਿੰਦੇ 8 ਘੰਟੇ।
ਮੈਂ ਕਿਹਾ ਜੇ 4 ਦਿਨ ਤੁਸੀਂ 8 ਘੰਟੇ ਦਿਓ ਤਾਂ ਕਿੰਨੇ ਘੰਟੇ? ਕਹਿੰਦੇ 32 ਘੰਟੇ। ਮੈਂ ਕਿਹਾ ਜੇ ਮੈਂ ਤੁਹਾਨੂੰ ਕਹਾਂ ਵੀ 11 ਘੰਟੇ ਦਿਓ ਲਗਾਤਾਰ 3 ਦਿਨ, ਤਾਂ ਕਿੰਨੇ ਘੰਟੇ? ਕਹਿੰਦੇ 33 ਘੰਟੇ। ਮੈਂ ਕਿਹਾ ਵੀ ਤੁਸੀਂ ਤਜਰਬਾ ਕਰਕੇ ਦੇਖ ਲਿਓ, ਕਿਸਾਨ ਕਮਲਾ ਨਹੀਂ ਹੈਗਾ ਵੀ ਬਿਜਲੀ ਹੈਗੀ ਹੈ ਪਾਣੀ ਛੱਡੀ ਰੱਖੋ, ਵੱਟਾਂ ਤੋੜ ਲੂ ਆਪਦੀਆਂ, ਉਹ ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ। ਬੰਦ ਕਰ ਦੂਗਾ 9 ਘੰਟਿਆਂ ਬਾਅਦ, 9.5 ਘੰਟਿਆਂ ਬਾਅਦ ਬੰਦ ਕਰ ਦੂਗਾ ਉਹ। ਅਗਲੇ ਦਿਨ ਫੇਰ ਆ ਕੇ ਚਲਾ ਲੂਗਾ, ਫੇਰ ਬੰਦ ਕਰ ਦੂਗਾ, ਫੇਰ ਚਲਾਊਗਾ। 3 ਦਿਨ ਪਾਣੀ ਲਾਊਗਾ ਉਹ, ਉਦੋਂ ਬਾਅਦ 3 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। 6 ਦਿਨ ਹੋ ਗਏ। ਤੁਸੀਂ 6 ਦਿਨਾਂ 'ਚ ਟੁੱਟਵੀਂ ਜਿਹੜੀ ਦਿੰਦੇ ਹੋ, 6 ਦਿਨਾਂ 'ਚ ਕਿੰਨੇ ਘੰਟੇ? ਕਹਿੰਦੇ ਜੀ 48 ਘੰਟੇ। ਮੈਂ ਤੁਸੀਂ 6 ਦਿਨਾਂ 'ਚ 48 ਘੰਟੇ, ਮੈਂ 6 ਦਿਨਾਂ 'ਚ 33 ਘੰਟੇ, ਨਾਲੇ ਤਾਂ 15 ਘੰਟੇ ਤੁਹਾਡੇ ਬਚਣਗੇ ਤੇ ਨਾਲੇ ਉਹ ਖੁਸ਼ ਵੀ ਜਾਂਦੀ ਹੋਈ ਨਹੀਂ ਓਏ, ਜਦੋਂ ਮਰਜ਼ੀ ਸੁੱਚ ਦੱਬ ਲਓ ਮਹਾਰਾਜ ਦੀ ਸਹੁੰ। ਆਹ ਚੀਜ਼ਾਂ ਹੁਣ ਕਿਹਨੂੰ ਪਤਾ ਹੋਊਗਾ ਜੀ? ਜਿਹੜਾ ਆਪ ਨੱਕਿਆਂ 'ਚ ਗਿਆ ਹੋਵੇ। ਇਹ ਤੁਹਾਡੇ ਭਾ ਦਾ ਕੇਵਲ ਢਿੱਲੋਂ ਨੂੰ ਪਤਾ ਹੋਊਗਾ ਇਹ, ਜਾਂ ਇਹ ਕੈਪਟਨ ਅਮਰਿੰਦਰ ਨੂੰ ਪਤਾ ਹੋਊਗਾ ਇਹ? ਉਹਨਾਂ ਨੂੰ ਕੀ ਪਤਾ ਇਹ? ਪੁੱਛ ਲਿਓ ਉਹਨਾਂ ਨੂੰ ਕਦੇ ਸਟਾਰਟਰ ਕੀ ਹੁੰਦਾ। ਉਹਨੂੰ ਇਹ ਨਹੀਂ ਪਤਾ ਵੀ ਲਾਲ ਨਾਲ ਚੱਲਦੀ ਜਾਂ ਹਰੀ ਨਾਲ। ਉਹਨਾਂ ਨੂੰ ਕੀ ਪਤਾ, ਕਦੇ ਗਏ ਤਾਂ ਹੈ ਨਹੀਂ। ਜਿੱਤ ਗਏ, ਜਿੱਤ ਕੇ ਅੰਦਰੋਂ ਕੁੰਡੇ ਲਾ ਲਏ ਕੈਪਟਨ ਹੋਰਾਂ ਨੇ। ਕੁੰਡੇ ਵੀ ਐਡੇ ਐਡੇ ਨੇ, ਤਿੰਨ ਤਿੰਨ ਬੰਦੇ ਐ ਕੁੰਡਾ ਲਾਉਂਦੇ ਨੇ, ਉਹ ਐਡੇ ਐਡੇ ਦਰਵਾਜ਼ੇ। ਕਹਿੰਦੇ ਲੋਕ ਨਾ ਕਿਤੇ ਆ ਜਾਣ, ਕੁੰਡੇ ਲਾ ਲਓ ਅੰਦਰੋਂ। ਲਾ ਲਏ। 4.75 ਸਾਲਾਂ ਬਾਅਦ ਆਲੇ ਦੁਆਲੇ ਵਾਲਿਆਂ ਨੇ ਕਿਹਾ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਆਉਂਦੀਆਂ ਨੇ, ਕੁੰਡੇ ਖੋਲੀਏ। ਕਹਿੰਦੇ ਖੋਲ ਲਓ। ਕੁੰਡੇ ਖੋਲੇ, ਕੁੰਡੇ ਤਾਂ ਖੋਲੇ, ਦਰਵਾਜ਼ੇ ਨਾ ਖੋਲਣ। ਕਹਿੰਦੇ ਕਿਤੇ ਲੱਕੜ ਨਾ ਫੁੱਲ ਗਈ ਹੋਵੇ, ਖੁੱਲਦੇ ਕਿਉਂ ਨਹੀਂ? ਬਾਅਦ 'ਚ ਪਤਾ ਲੱਗਿਆ ਜੀ ਲੋਕ ਬਾਹਰੋਂ ਲਾ ਗਏ। ਉਹ ਕਹਿੰਦੇ ਅੰਦਰ ਹੀ ਰਹੋ ਹੁਣ ਉੱਥੇ। ਉਹ ਫਿਰਦੇ ਨੇ ਅੰਦਰ ਹੀ ਹੁਣ। ਮੈਂ ਲਾਏ ਨੇ, ਮੈਂ ਲਾਏ ਨੇ, ਮੇਰਾ ਤਾਂ ਨਾਂ ਹੀ ਲੱਗਦਾ ਬਾਈ। ਲਾਏ ਤੁਸੀਂ ਨੇ ਇਹ ਜਿਹੜੇ ਜਿੰਦੇ ਲਾਏ ਨੇ ਨਾ, ਤੁਸੀਂ ਲਾਏ। ਮੈਂ ਤਾਂ ਵਿਧਾਨ ਸਭਾ 'ਚ ਵੀ ਜਿੰਦਾ ਲੈ ਗਿਆ ਸੀ, ਮੈਂ ਕਿਹਾ ਇਹਨੂੰ ਲਾਓ ਕਾਂਗਰਸੀਆਂ ਨੂੰ ਜਿੰਦੇ ਇਹਨਾਂ ਨੂੰ। ਤੁਰ ਤੁਰ ਜਾਂਦੇ ਨੇ ਯਾਰ, ਮੈਂ ਕਿਹਾ ਬੋਲ ਕੇ ਤੁਰ ਜਾਂਦੇ ਨੇ, ਅਸੀਂ ਖਾਲੀ ਇੱਥੇ ਬੈਠੇ ਰਹਿੰਦੇ ਹਾਂ। ਸੋ ਵੀਰੋ, ਮੁਲਕ 'ਚ ਕੋਈ ਘਾਟ ਨਹੀਂ, ਪਰਮਾਤਮਾ ਵੱਲੋਂ ਕੋਈ ਘਾਟ ਨਹੀਂ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਕੌਮ ਮਿਹਨਤੀ ਹੈ, ਪਰ ਘਾਟ ਰਹਿ ਗਈ ਲੀਡਰਾਂ ਵਾਲੇ ਪਾਸਿਓਂ, ਜਿਨ੍ਹਾਂ ਨੂੰ ਅਸੀਂ ਮੂਹਰੇ ਲਾਇਆ, ਉਹਨਾਂ ਨੇ ਸਾਡੇ ਹੱਕ 'ਚ ਨਹੀਂ ਗੱਲ ਕੀਤੀ ਕਦੇ। ਆ ਚੰਨੀ ਹੋਰੀ ਫਿਰਦੇ ਆ, ਪਤਾ ਨਹੀਂ ਚੰਨੀ ਕਹਿੰਦਾ ਕਿ ਕਾਂਗਰਸ ਕੀ ਇਹਦਾ ਨਾਮ, ਆਮ ਆਦਮੀ ਪਾਰਟੀ ਦਾ ਹਰਿੰਦਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਨਹੀਂ ਹੈਗਾ। ਉਹ ਭਾਈ ਇਹ ਸਾਡੇ ਨਹੀਂ ਚੱਲਦਾ, ਇਹ ਤੁਹਾਡੇ ਚੱਲਦਾ ਹੁੰਦਾ ਕੰਮ ਇਹ, ਵੀ ਉਮੀਦਵਾਰ ਹੋਰ ਹੁੰਦਾ, ਹਰਾਉਂਦੇ ਕਿਸੇ ਹੋਰ ਨੂੰ ਨੇ, ਜਿਤਾਉਂਦੇ ਕਿਸੇ ਹੋਰ ਨੂੰ ਨੇ। ਇਹ ਲੱਗੇ ਰਹਿੰਦੇ ਨੇ ਇਹੋ ਜਿਹੇ ਕੰਮਾਂ ਤੇ, ਇਹ ਇੱਕ ਦੂਜੇ ਨੂੰ ਲੱਤਾਂ ਖਿੱਚਣ ਤੇ। ਮੈਂ ਸਾਡਾ ਤਾਂ ਭਾਈ ਪਾਰਟੀ ਵੱਲੋਂ ਜਿਹੜਾ ਡਿਸੀਜਨ ਹੈ, ਸਾਡਾ ਆਫੀਸ਼ੀਅਲ ਕੈਂਡੀਡੇਟ ਪਾਰਟੀ ਵੱਲੋਂ ਚੁਣਿਆ ਜਾਂਦਾ, ਚੋਣ ਨਿਸ਼ਾਨ ਆਪਣਾ ਝਾੜੂ ਹੈ। ਤੜਕੇ ਉੱਠ ਕੇ ਮੂੰਹ ਹੱਥ ਧੋ ਕੇ 20 ਤਰੀਕ ਨੂੰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ, ਹੱਥ ਝਾੜ ਕੇ ਆਰਾਮ ਨਾਲ ਹੀ ਆ ਜਿਓ। ਦੂਜੇ ਕਿਸੇ ਚੋਣ ਨਿਸ਼ਾਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਵੀ ਉਤਰ ਸਕਦਾ ਅੱਖਾਂ 'ਚ। ਇਹੋ ਜਿਹੇ ਪਾਪੀ ਨੇ ਇਹ, ਇਹੋ ਜਿਹੇ ਪਾਪ ਕੀਤੇ ਇਹਨਾਂ ਨੇ, ਲੋਕ ਲੁੱਟੇ ਹੋਏ ਇਹਨਾਂ ਨੇ। ਬਾਕੀ ਰਹੀ ਗੱਲ 2.5 ਸਾਲਾਂ ਵਾਲੀ, 2.5 ਸਾਲ ਪਹਿਲਾਂ ਵੀ ਤੁਹਾਡੀ ਸਰਕਾਰ ਸੀ, ਤੁਹਾਡਾ MLA ਸੀ, 2.5 ਹੁਣ ਰਹਿ ਗਏ। ਉਦੋਂ ਗਾਹਾਂ ਵਾਲੇ ਵੀ ਪ੍ਰਮਾਤਮਾ ਕਿਰਪਾ ਕਰੂਗਾ, ਕੰਮ ਕਰਾਂਗੇ ਤਾਂ ਤੁਸੀਂ ਹੋਰ ਮੌਕਾ ਦੇ ਦੋਗੇ। MP ਵੀ ਤੁਹਾਡਾ ਹੁਣ ਸੰਗਰੂਰ ਵਾਲਾ ਮੇਰੇ ਵਾਲੀ ਥਾਂ ਤੇ ਹੈ, ਉਸੇ ਕੁਰਸੀ ਤੇ ਬਹਿੰਦਾ। ਮੈਂ ਉਹਨੂੰ ਦੱਸਿਆ ਹੋਇਆ ਵੀ ਐਂ ਕਰਨਾ ਹੁੰਦਾ, ਉੱਥੋਂ ਵੀ ਆਉਣਗੇ। ਇੱਧਰਲੇ ਪਾਸਿਓਂ ਮੈਂ ਹੈਗਾ, ਹੁਣ ਹਰਿੰਦਰ ਆ ਜਾਊਗਾ। ਮੰਗਾਂ ਤੁਹਾਡੀਆਂ, ਅਰਜ਼ੀਆਂ ਇਹਨਾਂ ਦੋਨਾਂ ਦੀਆਂ, ਦਸਤਖਤ ਮੇਰੇ। ਮੈਂ ਇੰਨਾ ਵਾਅਦਾ ਕਰ ਸਕਦਾ ਤੁਹਾਡੇ ਨਾਲ। ਸਰਕਾਰਾਂ ਕੋਲੇ ਕੋਈ ਘਾਟਾ ਨਹੀਂ ਹੁੰਦਾ ਜੀ, ਐਵੇਂ ਮਾਰੀ ਜਾਂਦੇ ਰਹਿੰਦੇ ਆ, ਖਜ਼ਾਨਾ ਖਾਲੀ, ਖਜ਼ਾਨਾ। ਮੈਂ ਤਾਂ ਕਦੇ ਕਿਹਾ ਨਹੀਂ, 2.75 ਸਾਲ ਹੋ ਗਏ, ਮੈਂ ਕਦੇ ਕਿਹਾ ਖਜ਼ਾਨਾ ਖਾਲੀ? ਉਹ ਵੀ ਲੜ ਰਿਹਾ ਖਜ਼ਾਨਾ ਖਾਲੀ ਵਾਲਾ। ਗਿੱਦੜਬਾਹੇ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ, ਲੋਕ ਕਹਿੰਦੇ ਸਮਝ ਹੀ ਨਹੀਂ ਆਉਂਦੀ, ਗੁਰਦਸ਼ੇ ਮਹਿਫਲੇ ਗਰੂਫ। ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕੀ ਕਹਿ ਗਿਆ ਜੀ। ਹੈ ਜੀ, ਹਾਂ, ਚਾਹ ਨਹੀਂ ਮਿਲਦੀ, ਕਹਿੰਦੇ ਖਜ਼ਾਨਾ ਖਾਲੀ। ਹੱਦ ਹੈ ਯਾਰ, ਚਾਹ ਤਾਂ ਆਪਾਂ ਯਾਰ ਹਰੇਕ ਉਹੀ ਜਾਂਦੇ ਆਉਂਦੇ ਨੂੰ ਪੁੱਛ ਲੈਣਾ, ਬਾਈ ਚਾਹ ਦਾ ਕੱਪ, ਬਾਈ ਚਾਹ ਲੈ ਲਾ। ਚਾਹਾਂ ਨਾਲ ਖਜ਼ਾਨੇ ਭਰੋਗੇ ਤੁਸੀਂ? ਸੋ ਇਸ ਕਰਕੇ ਇਹਨਾਂ ਤੇ ਯਕੀਨ ਨਾ ਕਰਿਓ। ਪਹਿਲਾਂ ਉੱਥੋਂ ਗਿੱਦੜਬਾਹਾ ਛੱਡ ਕੇ ਬਠਿੰਡੇ ਆ ਗਿਆ, ਜਦੋਂ ਬਠਿੰਡੇ ਵਾਲਿਆਂ ਨੇ ਚੋਪੜਤਾ, ਫੇਰ ਹੁਣ ਕਹਿੰਦਾ ਮੈਂ ਵਾਪਸ ਆ ਗਿਆ, ਮੈਨੂੰ ਬਨਵਾਸ ਮਿਲ ਗਿਆ ਸੀ। ਉਹ ਕਹਿੰਦੇ ਕਿਹਨੇ ਦਿੱਤਾ ਸੀ? ਤਾਂ ਅਸੀਂ ਕਦੋਂ ਦਿੱਤਾ ਬਨਵਾਸ? ਨਾ ਹੀ ਖਤਮ ਕੀਤਾ, ਜੇ ਤੈਨੂੰ ਮਿਲ ਵੀ ਗਿਆ ਸੀ, ਖਤਮ ਕਦੋਂ ਕੀਤਾ? ਇੱਥੇ ਹੀ ਰਹਿ ਤੂੰ ਹੁਣ। ਹੁਣ ਉਹ ਕਹਿੰਦਾ ਕੋਈ PRTC 'ਚ ਰੱਖੂੰ ਮੈਂ, ਫਲਾਨੇ ਨੂੰ ਮੈਂ ਰੇਲਵੇ 'ਚ ਰੱਖ ਲੂੰ, ਫਲਾਨੇ ਨੂੰ ਮੈਂ ਕਿੱਥੋਂ ਰੱਖ ਲਓਗੇ ਤੁਸੀਂ? ਜੇ ਨੀਅਤ ਹੁੰਦੀ, ਜਦੋਂ ਤੁਹਾਡੀਆਂ ਸਰਕਾਰਾਂ ਸੀ, ਜਦੋਂ ਤੁਸੀਂ ਵਿੱਤ ਮੰਤਰੀ ਸੀ, ਤੁਸੀਂ ਉਦੋਂ ਨੌਕਰੀਆਂ ਦੇ ਸਕਦੇ ਸੀ। ਤੁਹਾਨੂੰ ਪਤਾ ਸੀ ਖਜ਼ਾਨੇ 'ਚ ਹੈਗੇ ਨੇ ਪੈਸੇ ਤਨਖਾਹ ਦੇਣ ਜੋਗੇ। 45,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ। 45,000 ਤੁਹਾਡੇ ਵੀ ਮਿਲੀਆਂ ਹੋਣੀਆਂ, ਆਲੇ ਦੁਆਲੇ ਮਿਲੀਆਂ ਹੋਣੀਆਂ ਤੁਹਾਡੇ ਪਿੰਡਾਂ 'ਚ ਵੀ, ਕਿਉਂਕਿ ਮੈਂ ਇਹ ਨਹੀਂ ਦੇਖਦਾ ਨਾ ਕੋਈ ਰੁਪਈਆ ਨਾ ਕੋਈ ਸਿਫਾਰਿਸ਼। ਪੜੋ, ਇੱਕ ਘਰ 'ਚ ਦੋ ਦੋ ਨੌਕਰੀਆਂ ਵੀ ਮਿਲੀਆਂ ਹੋਈਆਂ, ਭੈਣ ਤੇ ਭਾਈ ਦੋਨੇ ਪੜ੍ਹ ਲਏ, ਨੰਬਰ ਆ ਗਏ। ਸਰਜੀਤਪੁਰੀ ਕੋਠੇ, ਤਿੰਨ ਭੈਣਾਂ ਨੂੰ ਸਰਜੀਤਪੁਰੀ ਕੋਠਿਆਂ 'ਚ ਦੱਸੋ।
ਇਹ ਤੋਂ ਪਹਿਲਾਂ ਕਦੇ ਮਿਲਦੀ ਸੀ ਐ ਨੌਕਰੀ? ਹੋਰ ਹੋਰ ਕੱਢੂ ਅਜੇ ਨੌਕਰੀਆਂ। ਆ ਹੁਣ ਆਉਣ ਵਾਲੇ ਦਿਨਾਂ 'ਚ ਪੁਲਿਸ ਦੇ ਵਿੱਚ ਰੱਖਣੇ ਮੁੰਡੇ ਕੁੜੀਆਂ। ਤੁਸੀਂ ਦੇਖੋ, 2000 ਸੰਨ 'ਚ 80,000 ਪੁਲਿਸ ਸੀ ਪੰਜਾਬ ਕੋਲੇ, 2024 ਆ ਗਿਆ, ਅੱਜ ਵੀ 80,000। ਕਿੰਨੀ ਪਾਪੂਲੇਸ਼ਨ ਵੱਧ ਗਈ, ਕ੍ਰਾਈਮ ਵੱਧ ਗਿਆ, ਕੋਈ ਦੇਖਦੇ ਹੀ ਨਹੀਂ। ਬਸ ਜਿਹੜੇ ਰਿਟਾਇਰ ਹੁੰਦੇ ਨੇ ਉਹਨੂੰ ਭਰਤੀ ਕਰ ਲੈਂਦੇ ਨੇ ਉਹਨਾਂ ਦੀ ਥਾਂ ਤੇ, ਵਧਾਈ ਨਹੀਂ ਮਤਲਬ ਨਫਰੀ। ਹੁਣ ਪੁਲਿਸ ਨੂੰ ਗੱਡੀਆਂ ਦਿੱਤੀਆਂ ਨਵੀਆਂ, ਤੁਸੀਂ ਦੇਖਦੇ ਹੋਵੋਗੇ SSF ਵਾਲੀ ਨਵੀਆਂ ਜਿਹੜੀਆਂ ਗੱਡੀਆਂ ਸੜਕ ਤੇ ਖੜੀਆਂ ਨੇ, ਰੱਬ ਨਾ ਕਰੇ ਕੋਈ ਦੁਰਘਟਨਾ ਹੋ ਜੇ, ਉਹਦੀ ਚੱਕ ਕੇ ਲੈ ਜਾਂਦੇ ਨੇ। 45% ਮੌਤਾਂ 'ਚ ਕਮੀ ਆ ਗਈ ਸੜਕਾਂ ਤੇ ਜਿਹੜੀਆਂ 45% ਲੈ ਕੇ ਨਵੀਆਂ ਗੱਡੀਆਂ, ਜਮਾਂ ਨਵੀਆਂ। ਮੈਂ ਕਿਹਾ SHO ਨੂੰ ਦੇਣੀਆਂ ਨੇ, DGP ਨੂੰ ਕਿਹਾ। ਕੀ ਕਰਦੇ ਸੀ? ਵੱਡੇ ਅਫਸਰਾਂ ਨੂੰ ਦੇ ਦਿੰਦੇ ਸੀ, ਉਹ ਉਹਨੂੰ ਥੋੜੀ ਜੀ ਰੱਚੜ ਜੀ ਕਰਕੇ ਉਦੋਂ ਥੱਲੇ ਵਾਲੇ DSP ਨੂੰ ਦੇ ਦਿੰਦੇ ਸੀ, ਉਹ ਹੋਰ ਖਟਾਰਾ ਜੀ ਕਰਕੇ ਉਦੋਂ ਥੱਲੇ ਦੇ ਦਿੰਦੇ ਸੀ। ਜਦੋਂ ਤੱਕ ਵਿਚਾਰੇ SHO ਕੋਲੇ ਪਹੁੰਚਦੀ ਸੀ, ਉਦੋਂ ਤੱਕ ਉਹਦਾ ਮੂਹਰਲਾ ਜਿਹੜਾ ਉਹ ਹੈ ਬੰਪਰ ਜਿਹਾ, ਉਹ ਕਿਸੇ ਹੋਰ ਮਾਡਲ ਦਾ ਹੁੰਦਾ ਸੀ, ਪਿਛਲਾ ਕਿਸੇ ਹੋਰ ਮਾਡਲ ਦਾ। ਕਈ ਵਾਰੀ ਤਾਂ ਜਿਹਨੂੰ ਫੜਨ ਜਾਣਾ ਉਹਨੂੰ ਕਹਿਣਾ ਪੈਂਦਾ ਸੀ, ਬਾਈ ਧੱਕਾ ਲਾ ਕੇ ਸਟਾਰਟ ਕਰਾਈਂ, ਤੈਨੂੰ ਫੜਨਾ ਹੈ ਯਾਰ। ਉਹ ਮੈਂ ਕਿਹਾ ਉਹਨਾਂ ਨੂੰ ਦਿਓ ਜਿਨ੍ਹਾਂ ਨੇ ਕੰਮ ਕਰਨਾ ਯਾਰ। ਖੜੀਆਂ ਨੇ ਨਵੀਆਂ ਲੈ, ਹਜੇ ਇਹਨਾਂ ਨੇ ਕਾਗਜ਼ ਵੀ ਨਹੀਂ ਲਾਏ, ਚਾਅ ਚ ਕਹਿੰਦੇ ਨਵੀਆਂ ਮਿਲੀਆਂ ਪਹਿਲੀ ਵਾਰ।